ਹਾਂਜੀ ਬਾਬਾ ਜੀ।
ਮੇਰਾ ਨਾਮ ਸੀਤਲ ਸਿੰਘ ਆ ਜੀ। ਮੈਂ ਗੁਰਦੁਆਰਾ ਸਾਹਿਬ ਦਾ ਸੇਵਾਦਾਰ ਇੱਥੇ ਠਾੜ। ਤੇ ਜੋ 2 ਸਾਲ ਪਹਿਲਾਂ ਦਾ ਪਾਣੀ ਆਇਆ ਸੀ ਨਾ, ਉਹਦੇ ਨਾਲ ਪਾਣੀ ਇਸ ਵਕਤ ਵੱਧ ਚੁੱਕਾ ਵਾ। ਬੰਨ੍ਹ ਤੋਂ ਅੰਦਰ ਜਿਹੜੀ ਆ ਫਸਲ ਮੇਰਾ ਕਿਸੇ ਕਿਸਾਨ ਦੀ ਨਹੀਂ ਰਹਿ ਗਈ। ਬਹੁਤ ਬੁਰੀ ਹਾਲਤ ਆ। ਤੇ ਕੋਈ ਸ਼ਾਸਨ ਜਾਂ ਪ੍ਰਸ਼ਾਸਨ ਜਿਹੜਾ ਨਾ ਵਾ ਕਿ ਇਸ ਬੰਨ੍ਹ ਤੋਂ ਲੈ ਕੇ ਦੂਸਰੇ ਬੰਨ੍ਹ ਤੱਕ ਪਾਣੀ ਜਿਹੜਾ ਵਾ ਲਗਭਗ ਲੱਗ ਚੁੱਕਾ ਵਾ। ਮਹਾਰਾਜ ਕਿਰਪਾ ਕਰੇ, ਜਿਵੇਂ ਬਰਸਾਤਾਂ ਦਾ ਸਾਨੂੰ ਅਜੇ ਦਸੰਬਰ ਵੀ 2 ਦਿਨ ਮੀਂਹ ਹੈ ਹੋਰ ਹੈਗਾ ਵਾ, ਕਿਰਪਾ ਕਰਕੇ ਮੀਂਹ ਜੇ ਨਾ ਹੀ ਪਵੇ ਤੇ ਸੰਗਤ ਦਾ ਮਾਲ ਡੰਗਰ ਦਾ ਬਚਾ ਸਕਦਾ ਵਾ, ਫਸਲਾਂ ਤੱਕ ਤਬਾਹ ਹੋ ਚੁੱਕੀਆਂ ਵਾ।
ਦੇਖਿਆ ਕਿ ਘਰਾਂ ਦੇ ਵਿੱਚ ਘਰ ਛੱਡ ਕੇ ਕਈ ਉੱਚੇ ਥਾਂ ਤੇ ਆਣ ਕੇ ਤੇ ਤਰਪਾਲਾਂ ਪਾ ਕੇ।
ਜਿੰਨੇ ਵੀ ਬੰਨ੍ਹ ਤੋਂ ਅੰਦਰ ਘਰ ਨੇ, ਉਹ ਸਾਰੇ ਸਾਰੇ ਲਗਭਗ ਮਾਲ ਡੰਗਰ ਬਾਹਰ ਕੱਢ ਕੇ ਲੈ ਆਏ ਆ। ਸਮਾਨ ਕਿਸੇ ਦਾ ਨਿਕਲਿਆ ਤੇ ਕਿਸੇ ਦਾ ਨਹੀਂ ਨਿਕਲਿਆ। ਤੇ ਇੱਥੋਂ ਜਿੱਥੇ ਅਸੀਂ ਹਾੜ ਦੇ ਵਿੱਚ ਮੇਲਾ ਮਨਾਉਣੇ ਆ, ਉਸ ਜਗ੍ਹਾ ਦੇ ਉੱਤੇ ਢਾਹ ਲਾ ਕੇ ਘੱਟੋ ਘੱਟ ਵੀ 30-35 ਕਿੱਲੇ ਜਿਹੜੀ ਜ਼ਮੀਨ ਆ, ਅੱਜ ਇਸ ਦੋ ਤਿੰਨਾਂ ਦਿਨਾਂ ਦੇ ਵਿੱਚ ਜਿਹੜੀ ਆ ਨਾ, ਉਹ ਬਰਬਾਦ ਕਰਤੀ ਮੀਂਹ ਨੇ। ਆਉਣ ਵਾਲੇ ਸਮੇਂ 'ਚ ਮਹਾਰਾਜ ਕਿਰਪਾ ਕਰੇ, ਸੰਗਤਾਂ ਦਾ ਭਲਾ ਕਰੇ ਤੇ ਜਿਹੜਾ ਜਿੰਨਾ ਕੁ ਸਮਾਨ ਹੈਗਾ ਵਾ, ਇੰਨਾ ਕੁ ਸਾਡਾ ਬਚਿਆ ਰਵੇ। ਅਸੀਂ ਇੰਨੇ ਦੇ ਵਿੱਚ ਹੀ ਰਹਿ ਜਾਈਏ, ਇੰਨਾ ਬੜਾ ਵਾ। ਪਰ ਜਿਹੜਾ ਹਾਲ ਵਾ, ਅਜੇ ਕਹਿਣ ਵਾਲੀ ਗੱਲ ਕੋਈ ਨਹੀਂ ਗੀ, ਕੁਝ ਕਹਿ ਨਹੀਂ ਸਕਦੇ ਕੀ ਹੋਣਾ ਤੇ ਕੀ ਨਹੀਂ ਹੋਣਾ। ਤੇ ਪ੍ਰਸ਼ਾਸਨ ਅੱਗੇ ਤੇ ਸ਼ਾਸਨ ਅੱਗੇ ਸਾਡਾ ਇਹੋ ਹੀ ਬੇਨਤੀ ਆ ਕਿ ਕਿਰਪਾ ਕਰਕੇ ਇਹਨਾਂ ਗਰੀਬਾਂ ਦੀ ਸਾਰ ਲਵੋ, ਕਿਉਂਕਿ ਇਹਨਾਂ ਦੀ ਪ੍ਰਮਾਤਮਾ ਨੇ ਤਾਂ ਜੋ ਮਾਰ ਕਰਨੀ ਸੀ ਕਰਨੀ ਸੀ, ਉਹ ਕਰਤੀ ਆ। ਹੁਣ ਸ਼ਾਸਨ ਤੇ ਪ੍ਰਸ਼ਾਸਨ ਤੇ ਥੋੜਾ ਇਹਨਾਂ ਨੂੰ ਆਸਰਾ ਹੈਗਾ ਵਾ, ਜੇ ਕਰ ਸਕਦੇ ਆ ਤੇ ਮਿਹਰਬਾਨੀ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਤਾਂ ਕਿ ਇਹ ਲੋਕ ਜਿਹੜੇ ਆ ਰੋਟੀ ਖਾਂਦੇ ਰਹਿ ਜਾਣ। ਇਸ ਵਾਸਤੇ ਸਾਰੀ ਸੰਗਤ ਨੂੰ ਵੀ ਬੇਨਤੀ ਆ ਭਾਈ, ਵੱਧ ਤੋਂ ਵੱਧ ਜਿੰਨੀ ਹੋ ਸਕਦੀ ਇਹਨਾਂ ਦੀ ਮਦਦ ਕਰੋ, ਕਿਉਂਕਿ ਇਸ ਵਕਤ ਇਹ ਜਿਹੜਾ ਬੰਨ੍ਹ ਤੋਂ ਅੰਦਰਲਾ ਬੰਨਾ ਜਿਹੜਾ ਵਾ ਸਾਰਾ ਡੁੱਬ ਚੁੱਕਾ ਵਾ। ਤਾਂ ਨਾ ਡੰਗਰਾਂ ਦਾ ਕੁਝ ਰਹਿਣ ਵਾਸਤੇ, ਬੰਨ੍ਹਣ ਵਾਸਤੇ ਕੋਈ ਵੀ ਚੀਜ਼ ਨਹੀਂ ਬਚੀ। ਚੰਦ ਘਰ ਜਿਹੜੇ ਬੰਨ੍ਹ ਦੇ ਉੱਤੇ ਆ ਕੇ ਖੜੇ ਆ, ਬੈਠੇ ਆ, ਤੇ ਬੰਨ੍ਹ ਦੇ ਉੱਤੇ ਕੋਈ ਪਤਾ ਨਹੀਂ ਕੀ ਬਣਨਾ ਤੇ ਕੀ ਨਹੀਂ ਬਣਨਾ। ਇਸ ਵਾਸਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਕਿਰਪਾ ਕਰਕੇ ਇਹਨਾਂ ਗਰੀਬਾਂ ਦੀ ਸਾਰ ਲਵੋ ਤੇ ਇਹਨਾਂ ਦੀ ਬਾਂਹ ਫੜੋ, ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਇਹਨਾਂ ਦਾ ਕੁਝ ਥੋੜਾ ਬਤੀਤ ਸੌਖਾ ਹੋ ਸਕੇ। ਇੰਨੀ ਕੁ ਬੇਨਤੀ ਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ, ਕੀ ਨਾਂ ਕੀ ਤੁਹਾਡਾ?
ਵੀਰ ਜੀ, ਦੇਵੀ ਮੇਰਾ ਨਾਮ ਆ।
ਤੇ ਕਿਹੜਾ ਪਿੰਡ ਆ?
ਸਭਰਾ ਪਿੰਡ ਆ।
ਤਾਂ ਕਿੰਨਾ ਕੁ ਪਾਣੀ ਜਿਹੜਾ ਘਰ ਦੇ ਵਿੱਚ ਆ ਗਿਆ?
ਪਾਣੀ ਤੇ ਬਹੁਤ ਦਾ, ਵੇਖੋ ਸਾਹਮਣੇ ਤੁਹਾਡੇ ਸਭ ਕੁਝ ਹੋਣ ਡਿਆ। ਸਮਾਨ ਕੱਢਣ ਡੇ, ਚਾਰ ਕੱਢਣ ਡੇ, ਸਮਾਨ ਸਾਡਾ ਅੰਦਰ ਰੁੜਨ ਡਿਆ, ਪਾਣੀ ਅੰਦਰਾਂ ਚ ਪੈ ਗਿਆ, ਕੋਠੀ 'ਚ ਪੈ ਗਿਆ। ਤੇ ਰਾਤ ਦਾ ਮੀਂਹ ਬਾਰਿਸ਼ ਨਾਲ ਸਾਨੂੰ ਆਵੇ ਕੀ ਹਾਲ ਬਣਿਆ ਡੰਗਰਾਂ ਦਾ, ਭੁੱਖੇ ਤੇ ਆਏ, ਮੈਂ ਹੀ ਭੁੱਖੇ ਤੇ ਬੈਠੇ ਆ, ਟਾਈਮ ਪਾਸ ਕਰਨ ਡਏ ਆ।
ਸਮਾਨ ਹੁਣ ਤੁਸੀਂ ਕਿੱਥੇ ਰੱਖਿਆ ਫਿਰ?
ਸਮਾਨ ਸਾਡਾ ਅੰਦਰ ਹੀ ਆ, ਅਸੀਂ ਮਾੜਾ ਮੋਟਾ ਵਰਤਨ ਜੋਗਾ ਵੀ ਨਹੀਂ ਲਿਆਂਦਾ, ਲੀੜੇ ਪਾਉਣ ਜੋਗੇ ਵੀ ਆਵੇ ਪਏ ਮਾੜੇ ਮੋਟੇ ਲਿਆਂਦੇ ਆ।
ਤੇ ਬੰਨ ਤੇ ਆਣ ਕੇ ਬਹਿ ਗਏ ਜੋ?
ਤੇ ਬੰਨ ਤੇ ਆਵੇ ਤੰਬੂ ਲਿਆਇਆ, ਮੋਟਰਸਾਈਕਲ ਤੁਹਾਡੇ ਸਾਹਮਣੇ ਖੜੇ ਆ, ਸੰਦ ਸਾਰੇ ਖੜੇ ਆ।
ਕਾਕਾ ਸਾਡਾ ਬਾਹਰ ਗਿਆ, ਕਾਕਾ ਸਾਡਾ ਇੱਥੇ ਨਹੀਂ ਗਾ ਤੇ ਅਸੀਂ ਦੋਵੇਂ ਜੀ ਆ।
ਹਾਂਜੀ।
ਸਾਡਾ ਮੰਦਾ ਹਾਲ ਆ। ਸਾਡੇ ਕੋਈ ਵਾਇਰਲੈਸ, ਚਲੋ ਧੰਨਵਾਦ ਉਹਨਾਂ ਦੇ ਜਿਹੜਾ ਸਾਨੂੰ ਕੱਲ ਚਾਰ ਤੇ ਚੋਕਰ ਦੇ ਗਿਆ, ਸ਼ਾਬਾਸ਼ ਹੁੰਦੇ।
ਜਿਸ ਤਰ੍ਹਾਂ ਮੰਤਰੀ ਸਾਹਿਬ ਆਏ ਸੀ ਨਾ ਕੱਲ੍ਹ,
ਹਾਂਜੀ, ਮੰਤਰੀ ਸਾਹਿਬ ਲਾਲ ਜੀ ਭੁੱਲਰ ਜੀ ਆਏ ਸੀ ਕੱਲ ਤੇ ਆਏ, ਕੋਈ ਸਾਡੇ ਗੜੀ ਹੋਇਆ ਨੀ ਗਾ, ਗੱਲ ਤਾਂ ਲੰਘ ਗਏ। ਅੱਜ ਵਿਚਾਰੇ ਚਲੋ ਜੋ ਉਹਨਾਂ ਨੇ ਆਖਿਆ ਹਿੰਮਤ ਕਰਾਂਗੇ ਅਸੀਂ ਤੁਹਾਡੀ ਜਿੰਨੀ ਵੀ ਹੋਈ ਕਰਾਂਗੇ।
ਜਿਸ ਤਰ੍ਹਾਂ ਸਰਪੰਚ ਅਵਤਾਰ ਸਿੰਘ ਹੁਣੇ ਵੀ ਨਾਲ ਆਏ ਸੀ ਤੇ ਤੇ ਸਮਾਨ ਸਾਰਾ ਤੁਹਾਨੂੰ ਦੇ ਗਏ ਆ।
ਹਾਂਜੀ, ਆਏ ਸੀ, ਪਰਸੋਂ ਆਏ ਸੀ ਵਿਚਾਰੇ ਹੁਣ। ਹਾਂਜੀ, ਦੇ ਕੇ ਗਏ ਆ ਤੇ ਉਹਨੇ ਆਖਿਆ ਚਲੋ ਤੁਹਾਡਾ ਵੀ ਹੱਲਾ ਜਿਵੇਂ ਹੋਇਆ ਸਾਨੂੰ ਇਹਨਾਂ ਤੋਂ ਤਾਂ ਖੜਪਾਤਾ।
ਹਾਂਜੀ।
ਵੇਖੋ, ਬਰਾਂਡੇ 'ਚ ਰੁੜਨ ਰਹੀ ਹੈ, ਕਿੱਧਰ ਜਾਵਾਂਗੇ?
ਹਾਂਜੀ। ਹਾਂਜੀ।
ਮਾਹੌਲ ਬਹੁਤ ਮਾੜਾ ਹੋ ਗਿਆ ਵਾ।
ਹਾਂਜੀ। ਤਾਂ ਕਿੰਨਾ ਕੁ ਜਿਹੜਾ ਪਾਣੀ ਖਲੋਤਾ, ਕਿੰਨੇ ਕੁ ਫੁੱਟ ਖਲੋਤਾ?
ਅੱਗੋਂ ਅਸੀਂ ਕੀ ਕਰ ਪਾਣੀ ਸਾਡਾ ਤੇ ਸਾਡੇ ਨੂੰ ਤਾਂ ਗਲਗਲ ਆਉਣ ਡਿਆ, ਉਹ ਕੋਠੀ 'ਚ ਪਾਣੀ ਪੈ ਗਿਆ। ਉਹ ਵੀ ਸਮਾਨ ਕੱਢਣ ਡੇ, ਇਹ ਵੀ ਸਾਡੇ ਗੁਆਂਢੀ ਵੀ ਕੱਢਣ ਡਿਆ ਅੱਜ।
ਕਿੰਨੀ ਕੁ ਫਸਲ ਖਰਾਬ ਹੋ ਗਈ ਤੁਹਾਡੀ?
ਸਾਰੀ ਸਾਡੀ ਜਿੰਨੀ ਫਸਲ ਸਾਡੇ ਘਰ ਦੋ ਘਰਾਂ ਦੀ ਦੋ ਦੋ ਕਿੱਲੇ ਥਾਂ ਸਾਰਾ ਝੋਨਾ ਤੈਅ ਹੀ ਹੋ ਗਿਆ, ਉੱਤੋਂ ਦੀ ਪਾਣੀ ਜਾਣ ਡਿਆ। ਵੇਖੋ ਤੁਸੀਂ ਆਪ ਹੀ ਸਿਆਣੇ ਜੀ, ਅਸੀਂ ਕੀ ਕਰਾਂਗੇ, ਸਮਾਂ ਕੀ ਕਰ ਦੱਸ।
ਹੂੰ। ਹਾਂਜੀ। ਕਿੰਨੀਆਂ ਕੁ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲਾਂ ਤਾਂ ਬਹੁਤ ਜ਼ਿਆਦੀਆਂ ਹੋਣ ਡਈਆਂ ਤੇ ਕੀ ਕਰੀਏ ਹੁਣ? ਸਾਨੂੰ ਕੋਈ ਸਹੂਲਤ ਮਿਲੇ ਕਿਸੇ ਬੰਨਿਓ, ਸਹਾਰਾ ਮਿਲੇ।
ਹੂੰ।
ਚਲੋ ਭਾਈ ਸਾਨੂੰ ਤੁਸੀਂ ਇੰਨਾ ਤੁਹਾਨੂੰ ਦਿਆਂਗੇ, ਅਸੀਂ ਤੁਹਾਡੇ ਆਸਰੇ ਹੋਵਾਂਗੇ।
ਹਾਂਜੀ। ਹਾਂਜੀ।
ਸਾਨੂੰ ਇਹ ਮਨਜ਼ੂਰੀ ਚਾਹੀਦੀ, ਸਾਨੂੰ ਕੋਈ ਨਹੀਂ ਹੋਰ।
ਤੇ ਪਸ਼ੂਆਂ ਦਾ ਚਾਰਾ ਹੈਗਾ ਕਿ ਨਹੀਂ?
ਨਹੀਂ, ਪਸ਼ੂਆਂ ਦਾ ਚਾਰਾ ਹੋਵੇ ਥੋੜ੍ਹਾ ਦੋ ਤੋੜੇ ਸੀ ਤੇ ਤੂੜੀ ਤੇ ਸਾਡੀ ਰੁੜ ਗਈ, ਤੂੜੀ ਨਹੀਂ ਮਿਲੀ ਸਾਨੂੰ ਤੇ ਉਹ ਵੀ ਨਹੀਂ ਮਿਲੀ ਤੇ ਉਹ ਵੀ ਆਉਣਾ ਹੋਵੇ, ਮਾੜੀ ਮੋਟੀ ਲਿਆ ਕੇ ਪਾਉਣੀ, ਗੁਜ਼ਾਰਾ ਕਰਨਾ ਹੋਵੇ।
ਹੂੰ। ਹਾਂਜੀ। ਹੂੰ।
ਬੈਠੇ ਧੰਨਵਾਦ ਇਹਨਾਂ ਦੇ ਜਿਹੜੇ ਸਾਨੂੰ ਕੋਈ ਪਹੁੰਚਾ ਦੂਦਾ, ਜਿੰਨੀ ਪਹੁੰਚਾਈ ਜਾਏ ਪਹੁੰਚਾਉਣ, ਸੇਵਾ ਹੀ ਇਸ ਹਿਸਾਬ 'ਚ।
ਕੀ ਨਾਂ ਕੀ ਤੁਹਾਡਾ ਜੀ?
ਹਰਪਿੰਦਰ ਸਭਰਾਜ।
ਤੇ ਬਾਈਕਾਂ 'ਚ ਕੀ ਮਸਲਾ ਆਲਾ ਪਾਣੀ ਨਾਲ?
ਪਾਣੀ ਬਹੁਤ ਜ਼ਿਆਦਾ ਆ ਗਿਆ। ਕੱਲ ਤਕਾਲੀ ਸਾਡੇ ਅੰਦਰਾਂ ਭਰੇ ਪਏ ਆ।
ਤੇ ਡੰਗਰ ਡੁੰਗਰਾਂ ਦਾ ਫਰਕ?
ਡੰਗਰ ਲੈ ਗਏ ਹੁਣ ਪਾਰ ਪਾਸੇ ਕੱਢੇ ਆ।
ਅੱਛਾ ਜੀ।
ਹਾਂ, ਤੂੜੀ ਦਾਣਾ ਸਾਰਾ ਜੋ ਪੱਠਾ ਚਾਰਾ ਸਾਰਾ ਖਤਮ।
ਤਾਂ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਕਿੰਨੀ ਪੈਲੀ, ਕਿੰਨੀ ਤੁਹਾਡੀ ਜ਼ਮੀਨ ਕਿੰਨੀ ਸੀ ਤੇ?
ਪੈਲੀ ਆਪਣੇ 3 ਕਿੱਲੇ ਇੱਥੇ।
ਅੱਛਾ ਜੀ।
ਹਾਂਜੀ, ਉਹ ਵੀ ਨੁਕਸਾਨ ਕੋ ਪੰਚਾਇਤ ਦੀ ਰੱਖੀ ਸੀ, ਉਹ ਵੀ ਸਾਰਾ ਤੈਅ ਹੋ ਗਈ ਕੰਮ।
ਆਪਦੀ ਕਿ ਠੇਕੇ ਤੇ ਵੀ ਲਈ?
ਕੋ ਠੇਕੇ ਤੇ ਸੀ ਪੰਚਾਇਤੀ ਲਈ।
ਕਿੰਨੀ ਕੁ ਫਸਲ ਖਰਾਬ ਹੋਈ ਤੁਹਾਡੀ?
ਵਾਹਵਾ ਖਰਾਬ ਹੋ ਗਈ ਆ, ਤੇ 5-6 ਕਿੱਲੇ ਥਾਂ ਖਰਾਬ ਹੋ ਗਿਆ।
ਤੇ ਜਿਹੜੇ ਹੁਣ ਡੰਗਰ ਉਹ ਫਿਰ ਪਿੰਡ ਲੈ ਗਏ ਜੋ?
ਹਾਂ, ਨਹੀਂ, ਉੱਥੇ ਬੈਕ ਦੇ ਸਾਈਡ ਤੇ ਕੱਢੇ ਆ, ਬੰਨ ਪਾਰ ਇੱਧਰ ਉੱਚੇ ਥਾਂ ਰੱਖੇ ਆ।
ਅੱਛਾ, ਉੱਚੇ ਥਾਂ 'ਤੇ ਰੱਖੇ ਆ।
ਹਾਂ।